ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ ਤੇ ਇਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਆਪ ਸਭ ਸੰਗਤ ਹੁਣ ਤੱਕ 518 ਛੰਦ ਸਰਵਣ ਕਰ ਚੁੱਕੇ ਹੋ। ਆਓ ਦੇਖਦੇ ਹਾਂ ਅੱਗੇ ਇਸ ਤੋਂ ਅੱਗੇ ਗੁਰੂ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਸਰਖੰਤ ਸੇਲ ਬਰਖੰਤ ਬਾਣ, ਯੋਧੇ ਬਰਛਿਆਂ ਨੂੰ, ਜੋ ਯੋਧੇ ਸੂਰਮੇ ਹਨ ਸਾਧ ਸੰਗਤ ਜੀ, ਬਰਛਿਆਂ ਨੂੰ ਅੱਗੇ ਵੱਲ ਸਰਕਾ ਰਹੇ ਹਨ, ਬਾਣਾਂ ਦੀ ਵਰਖਾ ਕਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਰਖੰਤ ਹੂਰ ਪਰਕੰਤ ਜਵਾਨ, ਹੂਰਾਂ ਜੋ ਹਨ ਸਾਧ ਸੰਗਤ ਜੀ, ਉਹ ਜੰਗ ਯੁੱਧ ਦੇ ਮੈਦਾਨ ਦੇ ਵਿੱਚ ਯੋਧਿਆਂ ਨੂੰ ਇਸ ਤਰ੍ਹਾਂ ਜੂਝਦੇ ਦੇਖ ਕੇ ਖੁਸ਼ ਹੋ ਰਹੀਆਂ ਹਨ ਅਤੇ ਜਵਾਨਾਂ ਨੂੰ ਪਰਖ ਰਹੀਆਂ ਹਨ, ਚੁਣ ਰਹੀਆਂ ਹਨ, ਦੇਖ ਰਹੀਆਂ ਹਨ ਕਿ ਕੌਣ ਜ਼ਿਆਦਾ ਮਹਾਬਲੀ ਸੂਰਮਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਾਜੰਤ ਢੋਲ ਡੋਰੂ ਕਰਾਲ, ਭਿਆਨਕ ਡੋਰੂ ਅਤੇ ਢੋਲ ਵੱਜ ਰਹੇ ਹਨ। ਸਾਧ ਕਿ ਭਿਆਨਕ ਡੋਰੂ ਅਤੇ ਢੋਲ ਵੱਜ ਰਹੇ ਹਨ, ਡੋਰੂ ਭਾਵ ਕਹੀਏ ਡਮਰੂ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਾਚੰਤ ਭੂਤ ਭੈਰੋ ਕਪਾਲ, ਭੂਤ ਭੈਰੋ ਅਤੇ ਕਪਾਲੀ ਦੇਵੀ ਨੱਚ ਰਹੇ ਹਨ, ਨਾਚ ਕਰ ਰਹੇ ਹਨ ਜੰਗ ਯੁੱਧ ਦੇ ਮੈਦਾਨ ਦੇ ਵਿੱਚ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਰੜੰਤ ਹੱਥ ਖੜੜੰਤ ਖੋਲ, ਹੱਥ ਹਿਲਾ ਰਹੇ ਹਨ, ਟੋਪ ਅਥਵਾ ਖੋਲ ਖੜਕ ਰਹੇ ਹਨ। ਸਾਧ ਸੰਗਤ ਜੀ ਜੋ ਸਿਰ ਦੇ ਉੱਪਰ ਸੁਰੱਖਿਆ ਤੇ ਟੋਪ ਪਹਿਨੇ ਹਨ, ਉਹ ਖੜਕ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਟਿਰੜੰਤ ਟੀਕ ਚਿੜੜੰਤ ਝੋਲ, ਹਾਥੀਆਂ ਘੋੜਿਆਂ ਦੇ ਮੱਥੇ ਉੱਤੇ ਬੰਨੇ ਲੋਹੇ ਦੇ ਟਿੱਕੇ ਟੁੱਟ ਰਹੇ ਹਨ। ਸਾਧ ਸੰਗਤ ਜੀ ਸੁਰੱਖਿਆ ਵਾਸਤੇ ਹਾਥੀਆਂ ਤੇ ਘੋੜਿਆਂ ਦੇ ਮੱਥੇ ਤੇ ਪਹਿਨੇ ਹਨ ਟਿੱਕੇ, ਉਹ ਟੁੱਟ ਰਹੇ ਹਨ ਤੇ ਫੌਲਾਦੀ ਝੁੱਲਾਂ ਫਟ ਰਹੀਆਂ ਹਨ। ਫੌਲਾਦੀ ਝੁੱਲਾਂ ਤੋਂ ਭਾਵ ਹੈ ਜੋ ਸੁਰੱਖਿਆ ਵਾਸਤੇ ਉਹਨਾਂ ਦੇ ਝੁੱਲਾਂ ਪਹਿਨੀਆਂ ਹੋਈਆਂ ਹਨ, ਉਹ ਫਟ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦਰੜੰਤ ਦੀਹ ਦਾਨੋ ਦੁਰੰਤ ਅਨੰਤ, ਵਡਾਕਾਰੇ ਦੈਂਤ ਦਰੜੇ ਜਾ ਰਹੇ ਹਨ। ਸਾਧ ਸੰਗਤ ਜੀ ਜੋ ਮਹਾਬਲੀ ਦੈਂਤ ਹਨ, ਖਤਰਨਾਕ ਦੈਂਤ ਹਨ, ਉਹ ਦਰੜੇ ਜਾ ਰਹੇ ਹਨ, ਮਾਰੇ ਜਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹੜੜੰਤ ਹਾਸ ਹਸਤ ਮਹੰਤ, ਮਹੰਤ ਲੋਕ ਜੋ ਹਨ ਸਾਧ ਸੰਗਤ ਜੀ, ਹੜ ਹੜ ਕਰਕੇ ਹੱਸ ਰਹੇ ਹਨ, ਖੁਸ਼ ਹੋ ਰਹੇ ਹਨ ਜੰਗ ਯੁੱਧ ਨੂੰ ਦੇਖ ਕੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਉਤਭੁਜ ਛੰਦ ਹਾਹਸੰ ਕਪਾਲ, ਕਪਾਲ ਹੱਸ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਸੁਬਾਸ਼ੰ ਸ਼ਤਾਲੰ, ਜੋ ਯੁੱਧ ਭੂਮੀ ਸ਼ਤਾਲ ਵਿੱਚ ਨਿਵਾਸ ਕਰਦਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪ੍ਰਭਾਸਨ ਜਵਾਲੰ, ਸੁੰਦਰ ਫੱਬ ਵਾਲੀ ਜਵਾਲਾ ਵਾਂਗ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਨਾਸਨ ਕਰਾਲੰ, ਅਤੇ ਕਲਿਆਣਕਾਰੀ ਅਨਾਸ ਭਿਆਨਕ ਰੂਪ ਵਾਲਾ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਹਨ ਕਿ ਕਲਿਆਣਕਾਰੀ ਅਨਾਸ ਜੋ ਭਿਆਨਕ ਰੂਪ ਵਾਲਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਹਾਰੂਪ ਧਾਰੇ, ਬਹੁਤ ਸੁੰਦਰ ਰੂਪ ਧਾਰਿਆ ਹੋਇਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦੋਰੰਗ ਦੁੱਖ ਤਾਰੇ, ਭੈੜੇ ਦੁੱਖਾਂ ਤੋਂ ਬਚਾ ਲਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਰਨੀ ਉਧਾਰੇ, ਸ਼ਰਨ ਵਿੱਚ ਆਇਆਂ ਨੂੰ ਉਧਾਰ ਦਿੱਤਾ ਹੈ। ਇਸ ਤਰ੍ਹਾਂ ਕਲਕੀ ਅਵਤਾਰ ਜੀ ਸਾਧ ਸੰਗਤ ਜੀ ਜੋ ਹਨ, ਉਹ ਆਮ ਜਨਤਾ ਦਾ, ਦੁਨੀਆ ਦਾ ਭਲਾ ਕਰਦੇ ਹੋਏ ਵਿਚਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਗੀ ਪਾਪ ਵਾਰੇ, ਭਾਵੇਂ ਉਹ ਪਾਪ ਕਰਨ ਵਾਲੇ ਹੀ ਸਨ, ਫਿਰ ਵੀ ਉਹਨਾਂ ਦਾ ਉਧਾਰ ਹੁੰਦਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦੀਪੈ ਜੋਤ ਜਵਾਲਾ, ਅੱਗ ਦੀ ਲਾਟ ਵਾਂਗ ਸੋਭ ਰਿਹਾ ਹੈ। ਮਹਾਰਾਜ ਕਹਿੰਦੇ ਹਨ ਕਿ ਕਿਦੋ ਜਵਾਲ ਮਾਲਾ ਜਾਂ ਜਵਾਲਾ ਦੀ ਹੀ ਮਾਲਾ ਹੈ। ਜਵਾਲਾ ਦਾ ਭਾਵ ਕਹੀਏ ਕਿ ਅਗਨੀ ਦੀ ਮਾਲਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਨੋਜਵਾਲ ਬਾਲਾ, ਮਨ ਨੂੰ ਜਵਾਲਾ ਪ੍ਰਕਾਸ਼ ਕਰਨ ਵਾਲਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਰੂਪੰ ਕਰਾਲਾ ਜਾਂ ਭਿਆਨਕ ਪਰ ਸੁੰਦਰ ਰੂਪ ਵਾਲਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਧਰੇ ਖੱਗ ਪਾਣਨ, ਹੱਥ ਵਿੱਚ ਤਲਵਾਰ ਧਾਰਨ ਕੀਤੀ ਹੋਈ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਿਹੂੰ ਲੋਕ ਮਾਣਨ, ਤਿੰਨਾਂ ਲੋਕਾਂ ਦਾ ਮਾਣ ਹੈ। ਹੱਥ ਦੇ ਵਿੱਚ ਤਲਵਾਰ ਧਾਰਨ ਕੀਤੀ ਹੋਈ ਹੈ ਤੇ ਤਿੰਨਾਂ ਲੋਕਾਂ ਦਾ ਮਾਣ ਹੈ, ਤਿੰਨਾਂ ਲੋਕਾਂ ਦਾ ਸੋਭਾ ਪਾਉਂਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦਯੰ ਦੀਹ ਦਾਨਨ, ਬਹੁਤ ਅਧਿਕ ਦਾਨ ਦੇਣ ਵਾਲਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਰੇ ਸੋਜ ਮਾਨਨ, ਮਾਣ ਦੀ ਸਮੱਗਰੀ ਅਥਵਾ ਮੌਜ ਨਾਲ ਭਰਿਆ ਹੋਇਆ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਅਜਨ ਛੰਦ ਅਜੀਤੇ ਜੀਤ ਜੀਤ ਕੈ, ਨਾ ਜਿੱਤੇ ਜਾ ਸਕਣ ਵਾਲਿਆਂ ਨੂੰ ਜਿੱਤ ਕੇ। ਇਹੋ ਜਿਹੇ ਜੋ ਸੂਰਮੇ ਸਨ ਸਾਧ ਸੰਗਤ ਜੀ, ਜਿਨ੍ਹਾਂ ਨੂੰ ਕੋਈ ਜਿੱਤ ਨਹੀਂ ਸਕਿਆ, ਕਲਕੀ ਅਵਤਾਰ ਜੀਆਂ ਨੇ ਉਹਨਾਂ ਨੂੰ ਜਿੱਤ ਕੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਭੀਰੀ ਭਾਜੇ ਭੀਰ ਹਵੈ, ਨਿਡਰ ਭੀਰੀ ਵੀ ਕਾਇਰ ਭੀਰ ਹੋ ਕੇ ਭੱਜ ਗਏ ਹਨ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਸਿਧਾਰੇ ਚੀਨ ਰਾਜ ਪੈ, ਚੀਨ ਦੇ ਰਾਜ ਉੱਤੇ ਚੜ੍ਹਾਈ ਕਰ ਦਿੱਤੀ ਹੈ। ਕਲਕੀ ਅਵਤਾਰ ਜੀਆਂ ਨੇ ਇੱਦਾਂ ਚੀਨ ਦੇ ਦੇਸ਼ ਵੱਲ ਸਾਧ ਸੰਗਤ ਜੀ ਚੜ੍ਹਾਈ ਕੀਤੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਥੋਈ ਸਰਬ ਸਾਥ ਕੈ, ਸਾਰਿਆਂ ਸਾਥੀਆਂ ਦੇ ਸਾਥੀ ਬਣ ਕੇ, ਸਾਰਿਆਂ ਸਾਥੀਆਂ ਨੂੰ ਕਹਿਣ ਤੋਂ ਭਾਵ ਕਿ ਨਾਲ ਮਿਲਾ ਕੇ, ਫੌਜ ਦੀ ਹੋਰ ਵੀ ਭਾਰੀ ਗਿਣਤੀ ਕਰਕੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਮੰਕੇ ਰਾਜ ਧਾਰੀ ਕੈ, ਰਾਜਿਆਂ ਦੇ ਰਾਜੇ ਕਲਕੀ ਜੋ ਸਰਬ ਰਾਜਿਆਂ ਦੇ ਰਾਜੇ ਹਨ, ਕ੍ਰੋਧਵਾਨ ਹਨ, ਵੀਰ ਰਸ ਨਾਲ ਭਰੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਜੀਲੇ ਰੋਹ ਵਾਰੀ ਕੈ, ਅਤੇ ਕਠੋਰ ਰਜੀਲੇ ਗੁੱਸੇ ਵਾਲੇ ਹਨ। ਕਹਿੰਦੇ ਹਨ ਕਿ ਕਾਟੀਲੇ ਕਾਮ ਰੂਪਾ ਕੈ, ਜਾਂ ਕਾਮ ਰੂਪ ਦੇ ਕਟਵੇਂ ਹੁਸਨ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੰਬੋਜੇ ਕਾਸਕਾਰੀ ਕੈ, ਜਾਂ ਕਾਸਕਾਰੀ ਦੇ ਕੰਬੋਜ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਟਮੰਕੇ ਢੋਲ ਢਾਲੋ ਕੈ, ਢਾਲਾਂ ਦੇ ਹੀ ਢੋਲਾਂ ਤੋਂ ਡਮ ਡਮ ਦੀ ਆਵਾਜ਼ ਆ ਰਹੀ ਹੈ। ਜਿਸ ਤਰ੍ਹਾਂ ਸਾਧ ਸੰਗਤ ਜੀ ਵਾਰ ਰੋਕੇ ਜਾਂਦੇ ਹਨ, ਢਾਲਾਂ ਜਾਂ ਖੜਕਦੀਆਂ ਹਨ ਜਾਂ ਢਾਲਾਂ ਦੇ ਉੱਪਰ ਤਲਵਾਰਾਂ ਵੱਜਦੀਆਂ ਹਨ ਤਾਂ ਆਵਾਜ਼ ਆਉਂਦੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਡਮੰਕੇ ਡੰਕਵਾਰੋ ਕੈ, ਜਾਂ ਢਾਲਾਂ ਉੱਤੇ ਹਥਿਆਰਾਂ ਦੇ ਡਗੇ ਵੱਜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਘਮੰਕੇ ਨੇਜ ਬਾਜਾ ਦੇ, ਜਾਂ ਨੇਜੇ ਬਾਜਾਂ ਦੀ ਘੁਮਕਾਰ ਪੈ ਰਹੀ ਹੈ। ਸਾਧ ਸੰਗਤ ਜੀ ਜੋ ਨੇਜੇਬਾਜ਼ ਹਨ, ਨੇਜੇ ਚਲਾਉਂਦੇ ਹਨ, ਉਹ ਵੀ ਆਪਣਾ ਜੋਹਰ ਦਿਖਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਮੰਕੇ ਤੀਰ ਤਾਜਾ ਦੇ, ਜਾਂ ਤੀਰ ਅੰਦਾਜ਼ਾਂ ਦੇ ਤੀਰ ਵੱਜ ਰਹੇ ਹਨ। ਸਾਧ ਸੰਗਤ ਜੀ ਜੋ ਤੀਰ ਅੰਦਾਜ਼ ਹਨ ਜਾਂ ਉਹਨਾਂ ਦੇ ਤੀਰ ਵੱਜ ਰਹੇ ਹਨ, ਇਸ ਤਰ੍ਹਾਂ ਦਾ ਜੰਗੇ ਮੈਦਾਨ 'ਚ ਮਾਹੌਲ ਬਣਿਆ ਹੋਇਆ ਹੈ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਆਪ ਸਾਧ ਸੰਗਤ ਜੀ ਅੰਗ ਸੰਗ ਮਹਾਰਾਜ ਸਹਾਈ ਹੋਣਾ। ਸੰਗਤ ਜੀ ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਰਬੱਤ ਸੰਗਤ ਬਖਸ਼ਣ ਯੋਗ ਉਹ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।